ਮੇਰੀ ਕਈ ਵਾਰ ਮੈਂ ਆਪਣੀ ਬਦਕਿਸਮਤੀ ਸਮਝਿਆ ਕਿ ਮੈਨੂੰ ਆਪਣੇ ਪਿੰਡ ਵਿੱਚ ਰਹਿਣ ਦਾ ਮੌਕਾ ਨਹੀਂ ਮਿਲਿਆ। ਮੇਰਾ ਪਿੰਡ ਰੋਲੀ ਮੇਰਾ ਜਨਮ ਵੀ ਜਲੰਧਰ ਕੈਂਟਰੀਕ ਹੋਇਆ ਤੇ ਮੇਰੀ ਪੜ੍ਹਾਈ ਵੀ ਸਾਰੀ ਇੱਥੇ ਹੀ ਹੋਈ ਜਲੰਧਰ ਵਿੱਚ ਤੇ ਮੇਰਾ ਸਾਰਾ ਸਮਾਵੇਸ਼ ਸ਼੍ਰਮਾ ਮੰਡੀ ਦੇ ਇਲਾਕੇ ਵਿੱਚ guzreya ਸਕੂਲ ਦੀ ਪੜ੍ਹਾਈ ਤੋਂ ਬਾਅਦ ਨੇ ਕਿਉਂਕਿ ਮੈਨੂੰ ਇੱਕ ਬਚਪਨ ਤੋਂ ਸ਼ੌਂਕ ਸੀ ਕਿ ਮੈਨੂੰ ਗਾਣ ਦਾ ਸ਼ੌਂਕ ਸੀ ਜਸ ਕੀਰਤ ਦਾ ਸ਼ੌਂਕ ਸੀ मेरे पिताजी ਨੂੰ ਕੰਨਿਆ ਸਿਆੜਿਆ ਨੇ ਸਾਹ ਦੇ ਕੇ ਕਹਿ ਰਹੀ ਸੀ ਤੁਹਾਡੇ ਬੱਚੇ ਨੂੰ ਬੜਾ ਸ਼ੌਕ ਹੈ ਇਸ ਨੂੰ ਕਿਸੇ ਚੰਗੇ ਉਸਤਾਦ ਕੋਲ ਪੇਜੋ ਜੋ ਇਹਨਾਂ ਨੂੰ ਗਾਈਡ ਕਰੇ ਇਸ ਬੱਚੇ ਨੂੰ ਸੰਗੀਤ ਸਿਖਾਵੇ ਜੇ ਇਹਨੂੰ ਸ਼ੌਕ ਹੈ ਤਾਂ ਇਹਨੂੰ ਪਿੱਛੇ ਨਾ ਹਟਾਓ ਮੇਰੇ ਪਿਤਾ ਜੀ ਨੇ ਆਖਿਆ ਕਿ ਮੇਰੇ ਤੇ ਵੀ ਉਪਾਗ੍ਰਿਤ ਨਹੀਂ ਹੈ ਉਸੇ ਲਈ ਕੋਈ ਐਸੀ ਸਾਡੇ ਕੋਲ ਸਾਧਨ ਨਹੀਂ ਸਨ ਕੋਈ ਪੈਸੇ ਕਿਰਿਸਨ ਕੇ ਪੈਸੇ ਅਸੀਂ ਉਸਤਾਦ ਨੂੰ ਦੇ ਕੇ ਸਿੱਖ ਸਕਦੇ ਹਾਂ ਫੀਸ ਦੇ ਕੇ ਸਿੱਖ ਸਕਦੇ ਭਗਤਪੁਰਨ ਸਿੰਘ ਦੀ ਬਾਣੀ ਪਿੰਗਲਵਾੜਾ ਤੁਸੀਂ ਸਾਰੇ ਉਸ ਮਹਾਨ ਸਖਸ਼ੀਅਤ ਨੂੰ ਜਾਣਦੇ ਹੋ ਅੱਜ ਸਿਰਫ ਕੌਂਸਲ ਮਦਦ ਦੇਸਾ ਜਿਨ੍ਹਾਂ ਨੂੰ ਤੁਸੀਂ ਇਸ ਨਾਮ ਦੇ ਨਾਲ ਯਾਦ ਕਰਦੇ ਹੋ ਉਹਨਾਂ ਦੇ ਨਾਲ ਲੋਕੀ ਪਿਤਾ ਜੀ ਆਲਮੀ ਜੌਬ ਕਰਦੇ ਸਨ ਕੋਈ ਥੋੜਾ ਟਾਈਮ ਹੋਤੋ ਬਾਅਦ ਉਹਨਾਂ ਨੂੰ ਐਮਈਐਸ ਦੀ ਜੌਬ ਸਰਵਿਸ ਮਿਲ ਗਈ ਤੇ ਉਸ ਤੋਂ ਬਾਅਦ ਉਹਨਾਂ ਦਾ ਭਗਤਪੁਰਨ ਸਿੰਘ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨਾਲ ਬਹੁਤ ਪਿਆਰ ਬਣ ਗਿਆ ਇਸਨੇ ਆਖਿਆ ਕਿ ਅੰਮ੍ਰਿਤਸਰ ਸਹਿਬ ਦੇ ਸ਼ਹੀਦ ਸਿਕੁਛਨੇ ਕਾਲਜ ਹੈ ਜਿੱਥੇ ਇਹ ਸੰਗੀਤ ਦੀ ਵਿਦਿਆ ਦਿੱਤੀ ਜਾਂਦੀ ਹੈ ਉਹ ਸ਼੍ਰੋਮਣੀ ਗੁਰਦਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਹੈ ਉੱਥੇ ਕੋਈ ਫੀਸ ਨਹੀਂ ਲੱਗਦੀ ਤੇਰੇ ਪਿਤਾ ਜੀ ਬਿਰੰਗੂ ਫੜ ਕੇ ਨਾਲ ਉੱਥੇ ਲੈ ਕੇ ਗਏ ਪਤਪੁਰ ਸੰਧੀ ਕੋਲ ਤੇ ਆਖਿਆ ਕਿ ਇਹ ਬੱਚਾ ਹੈ ਜਿਸ ਨੂੰ ਸ਼ਹੀਦ ਸਿਕੁਛਨੇ ਕਾਲਜ ਐਡਮਿਸ਼ਨ ਚਾਹੀਦਾ ਹੈ ਤੇ ਪਤਪੁਰ ਸੰਧੀ ਦਾ ਪਿਤਾ ਜੀ ਨਾਲ ਇਹੋ ਜਿਹਾ ਬਿਆਸ ਹੈ ਕਿ ਉਹਨਾਂ ਨੇ ਇੱਕ ਮਿੰਟ ਲਾਇਆ ਟਾਂਗਾ ਬੁਲਾਇਆ ਬਾਦ ਨਾਇ ਵੈਨੂ ਟਾਂਗੇ ਤੇ ਬਿਠਾਇਆ ਨਾਲ ਪਿਤਾ ਜੀ ਨੂੰ ਬਿਠਾਇਆ ਤੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਜੋ ਕਿ ਖਾਸਾ ਕਾਲਜ ਹੰਦਰਸਾ ਦੇ ਨਾਲ ਬੰਦਾ ਬਿਲਕੁਲ ਉਥੇ ਲੈ ਕੇ ਗਏ ਤੇ ਜੋ ਸੇਵਾ ਸੀ ਭਗਤਪੁਰ ਸਿੰਘ ਜੀ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਾਫਿਜ਼ ਉਹਨਾਂ ਦੇ ਇੱਕ ਥੈਲਾ ਫੜਿਆ ਹੁੰਦਾ ਸੀ ਰਸਤੇ ਜਾਂਦਿਆਂ ਕਿਤੇ ਕੋ ਕਿੱਲੇ ਪਿਆ ਕਿਤੇ ਕੋ ਰੋੜੇ ਤੇ ਪੱਥਰੇ ਪਏ ਕੋ ਹੋਰ ਗੰਦ ਪਿਆ ਕਾ ਕੁਚ ਚੁੱਕ ਕੇ ਆਪਣੇ ਥੈਲੇ ਉਤ ਪੰਦੇ ਰਹਿੰਦੇ ਸਨ ਕਿ ਕਿਸੇ ਗਰੀਬ ਦਾ ਸਾਈਕਲ ਨਾ ਪੈਂਚਰ ਹੋ ਜਾਏ ਕਿਸੇ ਦਾ ਰਿਕਸ਼ਾ ਨਾ ਪੈਂਚਰ ਹੋ ਜਾਏ ਕਿਸੇ ਗਰੀਬ ਦੇ ਪੈਰ ਵਿੱਚ ਕਿੰਨਣਾ ਲੱਗ ਜਾਏ ਇਹ ਭਲੇ ਦੇ ਕਾਰਨ ਕਰਦੇ ਸਨ ਭਗਤਪੁਰ ਸਿੰਘ ਕੀ ਤੇ ਮੈਨੂੰ ਵੀ ਕਿਸੇ ਦਿਨ ਉਹਨੇ ਥੈਲਾ ਫੜਾ ਦਿੱਤਾ ਕਿ ਕਾਕਾ ਅਨਾਲਾਲ ਕਾਂਗੇ ਤੋਂ ਉੱਤਰ ਕੇ ਨਾ ਜਿੱਥੇ-ਜਿੱਥੇ ਕਿੱਲੇ ਦਿੱਖਦਾ ਪੱਥਰ ਪਿਆ ਗੰਦ ਪਿਆ ਛਿੱਲੜ ਪਈ ਚੁੱਕ-ਚੁੱਕੇ ਥੈਲੇ ਚ ਭਾਈਦਾ ਤੇ ਇਸ ਤਰ੍ਹਾਂ ਕਰਦੇ ਆ ਸੀ ਉੱਥੇ ਸ਼ਹੀਦ ਸਿੱਖ ਮਸਟਰੀ ਕਾਲਜ ਪ੍ਰਿੰਸੀਪਲ ਸਾਹਿਬ ਕੋਲ ਜੇ ਤੇ ਉਹਨਾਂ ਨੂੰ ਆਖਿਆ ਸੇਵਾ ਕਰਨੇ ਕੇ ਬਾਅਦ ਭਗਤ ਪੁਰ ਸਿੰਘ ਜੀ ਆਏ ਤੇ ਪ੍ਰਿੰਸੀਪਲ ਸਾਹਿਬ ਵੀ ਹੈਰਾਨ ਹੋ ਗਏ ਕਿ ਇਹ ਜੀ ਮਹਾਨ ਸ਼ਖਸੀਅਤ ਅੱਜ ਇੱਥੇ ਅਚਾਨਕ ਕਿਸ ਤਰ੍ਹਾਂ ਆ ਗਏ ਤੇ ਜਦੋਂ ਪ੍ਰਿੰਸੀਪਲ ਉਸ ਦਿਨ ਬਾਹਰ ਆਏ ਗੇਟ ਤੋਂ ਤੇ ਭਗਤ ਜੀ ਨੇ ਆਖਿਆ ਕਿ ਮੈਂ ਇਹ ਬੱਚਾ ਲੈ ਕੇ ਆਇਆ ਤੇ ਇਹਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆਪਣੇ ਦਿੱਸੀ ਕਾਲਜ ਐਡਮਿਸ਼ਨ ਦੇਣੀ ਹੈ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਦਰ ਦਾ ਸ਼੍ਰੀ ਹਰਮੰਦਰ ਸਾਹਿਬ ਦਾ ਕੀਰਤਨੀਆ ਬਣਾਣਾ ਹੈ ਪ੍ਰਿੰਸੀਪਲ ਸਾਹਿਬ ਹੱਥ ਜੋੜ ਕੇ ਖੜੇ ਹੋ ਗਏ ਮੇਰੀ 1 ਮਿੰਟ ਇੰਟਰਵਿਊ ਲਈ ਨੇ 2 ਮਿੰਟ ਤੇ ਨਾਲ ਹੀ ਮੈਨੂੰ ਉਹਨਾਂ ਨੂੰ ਥੇ সিলেক্ট ਕਰ ਲਿਆ ਕਿ ਠੀਕ ਹੈ ਅਸੀਂ ਇਸ ਬੱਚੇ ਨੂੰ ਸੰਗੀਤ ਦੀ ਵਿਦਿਆ ਲਿਆਗੇ ਮੇਰੇ ਦ슴 ਤੋਂ ਪੱਕੇ ਹੈ ਕਿ ਮੈਨੂੰ ਪਿੰਡ ਵਿਖੇ ਰਹਿਣ ਦਾ ਮੌਕਾ ਨਹੀਂ ਮਿਲਿਆ ਮੈਂ ਆਪਣੀ ਇੱਕ ਇੱਕ ਵਾਰ ਬਾਕੀ ਇਸ ਵੀ ਸਮਝਾਇਆ ਕਿ ਕੋਨਾ ਹਵਾਵਾਂ ਦੇ ਵਿੱਚ ਮੈਨੂੰ ਸਾਲ ਲੜਦਾ ਮੌਕਾ ਨਹੀਂ ਮਿਲਿਆ ਮੇਰੀ ਸਾਰੀ ਲਾਈਫ ਹੀ ਸ਼ਹਿਰਾਂ ਦੇ ਵਿੱਚ ਗੁਜ਼ਰ ਗਈ ਪਰ ਮੇਰੀ ਖੁਸ਼ੀ ਇਸ ਵਿੱਚ ਇਹ ਸਮਝਦਾ ਹੈ ਕਿ ਮੇਰੇ ਸਾਰੇ ਰਿਸ਼ਤੇਦਾਰ ਉਹਨਾਂ ਪਿੰਡਾਂ ਦਾ ਤੇ ਮੈਨੂੰ ਬੜਾ ਚਾਹ ਹੁੰਦਾ ਜਦੋਂ ਕੋਈ ਵਿਆਹ ਹੁੰਦਾ ਹੈ ਕੋਈ ਫੰਕਸ਼ਨ ਹੁੰਦਾ ਹੈ ਪਿੰਡ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਟ੍ਰੈਜਡੀ ਹੋ ਜਾਂਦੀ ਹੈ ਤੇ ਮੈਨੂੰ ਜਾਣ ਦਾ ਮੌਕਾ ਮਿਲਦਾ ਹੈ ਤੇ ਉਹ ਮਹਾਨ ਸਥਾਨ ਜਿਹੜਾ ਸਾਡੀ ਕੌਮ ਦਾ ਇੰਦਰੀય ਸਥਾਨ ਹੈ ਗੁਰਦਰਾ ਬਾਬਾ ਮਤੀ ਜੀ ਸ਼ਹੀਦ ਬਾਬਾ ਮਤੀ ਜੀ ਮੇਂਨ ਦੀ ਕੋਈ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਆਪਣੇ ਪਰਿਵਾਰ ਸਵੇਤ ਕਿਸੇ ਦਾ ਜਨਮ ਦਿਨ ਹੋਵੇ ਜਾਂ ਕੋਈ ਹੋਰ ਫੰਕਸ਼ਨ ਕਰ ਉੱਥੇ ਜਾ ਕੇ ਜੁੜ ਨਮਸਤ ਹੋ ਗਿਆ ਵਾਂ ਆਵੇਂ ਮੈਂ ਕਿਸ ਨੂੰ ਦਾਸ ਕਿਨੇ ਜਾਂਦਾ ਸਿਰਫ ਆਪਣੇ ਪਰਿਵਾਰ ਦੇ ਨਾਲ ਜਾਣਾ ਹੈ ਮੈਂ ਸਮਝਦਾ ਕਿ ਮੈਨੂੰ ਇਹ ਖੁਸ਼ੀ ਹੁੰਦੀ ਹੈ ਮੇਰੇ ਅੰਦਰ ਚਾਹ ਹੈ ਜਿਵੇਂ ਪਿੰਡ ਵਿਚ ਰਿਆ ਨਹੀਂ ਪਰ ਪਿੰਡ ਵਿੱਚ ਮੈਂ ਜੁੜਿਆ ਜੁੜਿਆ ਹਾਂ ਸਾਰੇ ਰਿਸ਼ਤਿਆਂ ਦੇ ਰਿਸ਼ਤੇਦਾਰਾਂ ਦੇ ਨਾਲ ਮੇਰਾ ਹਮੇਸ਼ਾ ਇਸ ਤਰ੍ਹਾਂ ਹੀ ਆਣਾ ਜਾਣਾ ਹੈ ਉਹ ਵੀ ਬੜੇ ਖੁਸ਼ ਹੁੰਦੇ ਹਨ ਮੈਨੂੰ ਤਕਰੀਬਨ 30 ਵਰਦੀ ਕੰਟਰੀ ਜਾ ਕੇ ਗਿਰਦਨ ਕਰਨ ਦਾ ਮੌਕਾ ਮਿਲਿਆ ਹੈ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸੰਗਤ ਵਿੱਚ ਆ ਕੇ ਮੈਨੂੰ ਆਖਦਾ ਹੈ ਭਾਈ ਸਾਹਿਬ ਜੀ ਤੁਹਾਡਾ ਪਿੰਡ ਰੋਲੀ ਹੈ ਤੁਸੀਂ ਬਨਹਾਸ ਹੋ ਤੇ ਨੈਸ਼ਨਲ ਕਲੱਬ ਇਹ ਮੈਨੂੰ ਪਤਾ ਕਹਿੰਦੇ ਨਹੀਂ ਸਾਨੂੰ ਤੁਹਾਡੇ ਬਾਰੇ ਸਭ ਕੁਝ ਪਤਾ ਹੈ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਹੈ ਤੇ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਨਾ ਦੇਸ਼ਾ ਦੇ ਵਿੱਚ ਵੀ ਮੈਨੂੰ ਕੋਈ ਨਾ ਕੋਈ ਪਰਿਵਾਰ ਜਾਂ ਕੋਈ ਨਾ ਕੋਈ ਕੋਈ ਪਿੰਡਾਂ ਦੇ ਲੋਕ ਆ ਕੇ ਮਿਲਦੇ ਤੇ ਬੜੇ ਮਾਣ ਨਾਲ ਕਹਿੰਦੇ ਆ ਕਿ ਭਾਈ ਸਾਹਿਬ ਜੀ ਤੁਸੀਂ ਸਾਡੇ ਪਿੰਡ ਦੇ ਹੋ ਕੋਈ ਆਖਦਾ ਸਾਡੇ ਗਵਾਂਢ ਦੇ ਪਿੰਡ ਦੇ ਹੋ ਸਾਨੂੰ ਬੜਾ ਮਾਣ ਹੁੰਦਾ ਹੈ ਆਮੇ ਸੰਗਤ ਸਾਰੀ ਪ੍ਰਾਪੂਰਤੀ ਹੈ ਪਰ ਜਦੋਂ ਕਿਸ ਤਰ੍ਹਾਂ ਕੋ ਆਪਣਾ ਮਿਲਦਾ ਹੈ ਤੇ ਬੜਾ ਸਿਰਫ ਫਖਰ ਦੇ ਨਾਲ ਉੱਚਾ ਹੁੰਦਾ ਹੈ ਕਿ ਇਹਨਾਂ ਨੂੰ ਦੇਖੋ ਕਿਵੇਂ ਪਤਾ ਕਿ ਮੇਰਾ ਪਿੰਡ ਟੋਲੀ ਹੈ ਸੋ ਮੈਂ ਇਸ ਜੀ ਨੂੰ ਮਹਿਸੂਸ ਕਰਨਾ ਹੈ ਕਿ ਆਪਾਂ ਜਿੱਥੇ-ਜਿੱਥੇ ਵੀ ਸੇਵਾਵਾਂ ਨਿਭਾ ਰਹੇ ਆ ਪਰਮਾਤਮਾ ਨੇ ਸਾਨੂੰ ਜਿੱਥੇ-ਜਿੱਥੇ ਡਿਊਟੀ ਲਈ ਹੋਈ ਹੈ ਕੋਈ ਐਜੂਕੇਸ਼ਨ ਦੇ ਫੀਲਡ ਵਿੱਚ ਕੰਮ ਕਰ ਰਿਹਾ ਕੋਈ ਰਾਜਨੀਤਿਕ ਤੌਰ ਤੇ ਕੋਈ ਧਾਰਮਿਕ ਤੌਰ ਤੇ ਕੋ ਸਮਾਜਿਕ ਤੌਰ ਤੇ ਆਪਾਂ ਕੁਝ ਨਾ ਕੁਝ ਆਪਣੀ ਫਿਲ ਜੋੜ ਇਹੋ ਜੀ ਕਾਰਜ ਕਰੀਏ ਆਪਣੀ ਭਰਾਤਰੀ ਲਈ ਆਪਣੇ ਭਾਈਚਾਰੇ ਲਈ ਸਾਰੇ ਕਰਦੇ ਹੰਮ ਕਿਨੇ ਵੀ ਆਪਾਂ ਇਸ ਰੰਗ ਕੋ ਬਾਦਰੀ ਬਾਦਰੀ ਬਤਾ ਕਰੋ ਪਿਆਰੋ ਜਿਸ ਸਾਥ ਤੇ ਮੈਨੂੰ 38 ਸਾਲ ਹੋ ਗਏ ਹੈ ਕੀਰਤਨ ਦੀ ਸੇਵਾ ਕਰਦੇ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਉੱਥੋਂ ਦੀ ਸਾਰੂਕ ਸੰਦੇਸ਼ ਮਿਲਦਾ ਹੈ ਸਭੇ ਸਾਂਝੀ ਵਾਰ ਸਦਾਏ ਕੋਈ ਨਾ ਦਿਸੈ ਭਰਾਜੀ ਇਹ ਮਾਨ ਹੁੰਦਾ ਹੈ ਇਨਫੋਰਮੇਸ਼ਨ ਤੇ ਮੇਰੇ ਕੋਲ ਵੀ ਨਹੀਂ ਸੀ ਜੋ ਕੁਝ ਅੱਜ ਮੈਂ ਇਹਨਾਂ ਕੋਲ ਸੁਣਿਆ ਹੈ ਬਾਕੀ ਜਦੋਂ ਮੈਨੂੰ ਕੋਈ ਜ਼ਰੂਰਤ ਹੁੰਦੀ ਹੈ ਪਿੰਡ ਬਾਰੇ ਕੀ ਜਾਣਕਾਰੀ ਲੈਣੀ ਹੁੰਦੀ ਹੈ ਤੇ ਮੇਰੇ ਬਹੁਤ ਪਿਆਰੇ ਵੀਰ ਪੰਨੀਤ ਸਿੰਘ ਜੀ ਮਿਹਰਾਸ ਜਾਂ ਇਹਨਾਂ ਦੇ ਸਤਕਾਰਯੋਗ ਪਿਤਾ ਜੀ ਸਰਦਾਰ ਗੁਰੂਪ ਸਿੰਘ ਅੰਕਲ ਜੀ ਉਹਨਾਂ ਨੇ ਆਖੜਾ ਰਵਿੰਦਰ ਸਿੰਘ ਤੂੰ ਆਪਣੇ ਆਪ ਕੁਝ ਨਹੀਂ ਬਣਿਆ ਤੇ ਤੇਰੇ ਪਿਤਾ ਜੀ ਦੀ ਸੇਵਾ ਤੂੰ ਆਪਣੇ ਆਪ ਇਹਨਾਂ ਸਮਝਿਤ ਕਿ ਤੇਰੇ ਜਿੱਤੇ ਕੋਣ ਹੈ ਇਹ ਦੇਣੇ ਪਤਾ ਦੀ ਸੇਵਾ ਗਿਆਨੀ ਦੀ ਸੇਵਾ ਕਿਉਂਕਿ ਉਹਨਾਂ ਨੂੰ ਮਾਨ ਹੁੰਦਾ ਸੀ ਕਿ ਜੇ ਕਿਰਨ ਇੱਕ ਪੈਂਤੀ ਇਕਲੀ ਸਿੱਖੀ ਹੈ ਤੇ ਉਹਨਾਂ ਕੋਲ ਸਿੱਖੀ ਹੈ ਸਰਕਾਰ ਰੂਪ ਸਿੰਘ ਜੀ ਨੇ ਜਦ ਕੁੜਾਇਣਾ ਸਿੱਖਿਆ ਤੇ ਗਿਆਨੀ ਨਾਮ ਸਿੰਘ ਜੀ ਕੋਲ ਸਿੱਖਿਆ ਤੇ ਇਹ ਅੱਜ ਉਸਦੀ ਨੂੰ ਯਾਦ ਕਰਦੇ ਹਾਂ ਤੇ ਮੈਨੂੰ ਇਹ ਫੱਕ ਹੁੰਦਾ ਕਿ ਪੰਨੀਤ ਸਿੰਘ ਜੀ ਮਰਿਆਸ ਮੈਂ ਕੋਈ ਪਿੰਡ ਦੀ ਜਾਣਕਾਰੀ ਲੈਣੀ ਹੋਵੇ ਮੈਂ ਕੋਈ ਗੁਰਪਛੋਪੜ ਦੀ ਰਿਸ਼ਤੇਦਾਰੀ ਦੀ ਜਾਣਕਾਰੀ ਲੈਣੀ ਹੋਵੇ ਤੇ ਮੈਂ ਆਪਣੇ ਵੀਰ ਨੂੰ ਇਹ ਗੱਲ ਸਾਂਝੀ ਕਰਦਾ ਜੇ ਉਸ ਨੂੰ ਫੋਨ ਕਰਕੇ ਪੁੱਛਣਾ ਹੈ ਤੇ ਉਹਨਾਂ ਨੂੰ ਵੀ ਮਾਣ ਹੁੰਦਾ ਹੈ ਕਿ ਰਵਿੰਦਰ ਸਿੰਘ ਸਾਡਾ ਹਰ ਗੱਲ ਸਾਂਝੀ ਕਰਦੇ ਹਨ ਤੇ ਮੈਂ ਪ੍ਰੋਗਰਾਮ ਦਾ ਸਪਕਸ਼ਾ ਦੇ ਚੰਨਾ ਚਰਨਸ ਕਰਦਾ ਹਾਂ ਮੈਂ ਤੇ ਇੱਕ ਗੱਲ ਹੋਰ ਅੱਜ ਸੱਚਾਈ ਦੇ ਦੇ ਰਿਹਾ ਸੀ ਪਹਿਲਾਂ ਵੀ ਦੱਸਿਆ ਸੀ ਯਾਰ ਕਿ ਅਸੀਂ ਇਸ ਬਿਲਡਿੰਗ ਦਾ ਨਾਮ ਰਾਜਪੂਤ ਭਵਨ ਰੱਖਿਆ ਹੋਇਆ ਹੈ ਰਾਜਪੂਤ ਭਵਨ ਦਾ ਮਤਲਬ ਇਹ ਹੈ ਕਿ ਇੱਕ ਕਮਿਊਨਿਟੀ ਦੀ ਇਹ ਚੀਜ਼ ਹੈ ਇੱਕ ਭਾਈਚਾਰਕ ਥੀ ਹੈ ਮੈਂ ਇਹ ਵਿਚਾਰ ਪੇਰੇ ਸੀ ਕਿਉਂ ਨਾ ਆਪਾਂ ਇਸ ਬਿਲਡਿੰਗ ਦਾ ਨਾਮ ਆਪਣੇ ਉਹ ਮਹਾਨ ਆਤਮਾ ਜਿਹੜੀ ਸਰਵ ਪ੍ਰਮਾਨਿਤ ਹੈ ਸਰਬਾਭਾਨ ਨਿਹਾਲ ਸਿੰਘ ਜੀ ਪਵਨ ਦੇ ਨਾਮ ਤੇ ਕਬਦੀਲ ਕਰਦੇਗੇ ਕਿਉਂਕਿ ਹੁਣ ਕੋਈ ਸਾਂਸ਼ਨ ਕਰਨਾ ਹੁੰਦਾ ਨਾ ਕਿਸੇ ਹੋਰ ਕਮਿਊਨਿਟੀ ਦੇ ਉਹ ਸਮਝਦੇ ਨਹੀਂ ਕਿ ਤੇ ਰਾਜਪੂਤ ਭਰਾ ਦੀ ਜਦ ਪਵਨ ਹੈ ਉਹਨਾਂ ਦੀ ਬਿਲਡਿੰਗ ਹੈ ਇਹਦੀ ਜਿੱਥੇ ਉਹਨਾਂ ਦੀ ਸਮਾਗਮ ਹੋ ਸਕਦੇ ਹਨ ਨਹੀਂ ਗੁਰੂ ਪਿਆਰਿਓ ਜੀ ਇੰਨੀ ਸੁੰਦਰ ਬਿਲਡਿੰਗ ਬਣੀ ਹੈ ਤੇ ਆਪਾਂ ਕਿਉਂ ਨਾ ਆਪਾਂ ਇਸ ਨੂੰ ਇੱਕ ਸਾਂਝਾ ਲੈਣਾ ਦੇ ਦਈਏ ਕਿਉਂਕਿ ਬਾਬਾ ਨਿਹਾਲ ਸਿੰਘ ਜੀ ਵੀ ਸਾਡੇ ਹਨ ਸਾਡੇ ਪਿੰਡਾਂ ਦੇ ਹਨ ਤੇ ਕੋਣਾਂ ਤੇ ساری ਦੁਨੀਆ ਪਿਆਰ ਕਰਦੀ ਹੈ ਉਹ ਤੇ ਬਰਾਦੀਦਨ ਨੂੰ ਨਾ ਰਹਿ ਹੀ ਨਹੀਂ ਜਾਂਦਾ ਤੇ ਮੈਂ ਇੱਕ ਸੁਝਾਸ਼ਨ ਦਿੱਤਾ ਸੀ ਜੇ ਸਲਾਹ ਕਰਕੇ ਆਪਾਂ ਜ਼ਰੂਰ ਇਸ ਬਾਰੇ ਵਿਚਾਰ ਕਰੀਏ ਕਿ ਆਪਾਂ ਇਸ ਨੂੰ ਤਬਦੀਲ ਕਰਕੇ ਸਰਬਾਵਾ ਨਿਧਾਨ ਸਿੰਘ ਜੀ ਭਵਨ ਦੇ ਨਾਲ ਦੇ ਇਸ ਬਿਲਡਿੰਗ ਨਾਲ ਲਾਕੀਏ ਤੇ ਸ਼ਾਇਦ ਸਾਨੂੰ ਕਿਸ ਬਾਰੇ ਹੋਰ ਬਹੁਤ ਸਾਰੀ ਮਦਦ ਮਿਲ ਸਕਦੀ ਹੈ ਸਾਰੇ ਲੋਕ ਇਸ ਹੋਰ ਬਿਲਡਿੰਗ ਨੂੰ ਪਿਆਰ ਕਰਨਗੇ ਕਿ ਇਹ ਇੱਕ ਸਾਂਝਾ ਭਵਨ ਹੈ ਇਹ ਸਾਂਝੀ ਬਿਲਡਿੰਗ ਹੈ ਜੋ ਕਿ ਬਾਬਾ ਨਿਧਾਨ ਸਿੰਘ ਜੀ ਦੇ ਨਾਮ ਤੇ ਕਿਉਂਕਿ ਅੱਜ ਸਾਰੀ ਦੁਨੀਆ ਜਿੱਥੇ ਵੀ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਵਸਦੇ ਹਨ ਉਹ ਬਾਬਾ ਨਿਧਾਨ ਸਿੰਘ ਜੀ ਨੂੰ ਪਿਆਰ ਕਰਦੇ ਹਨ ਭਾਵ ਕਿ ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹਨ ਉਹਨਾਂ ਦੇ ਸਿਮਰਨ ਤੋਂ ਪ੍ਰਭਾਵਿਤ ਹਨ ਜੋ ਉਹਨਾਂ ਦੀ ਕੌਮ ਨੂੰ ਪੰਥ ਨੂੰ ਦੇਣ ਹੈ ਸੋ ਗੁਰਬਖਸ਼ਿਸ਼ ਕਰੇ ਕਿਰਪਾ ਕਰੇ ਅੱਜ ਸੀ ਵੈਸੇ ਤੇ ਪ੍ਰੋਗਰਾਮ ਦਾ ਸਪੱਖ ਜਿਣੀ ਆਪਣੀ ਧਰਮ ਦੀ ਸੇਵਾ ਬਕਸ਼ਿਸ਼ ਕਰਕੇ ਇੱਕ ਐਸਾ ਮਾਣ ਮੇਰੀ ਚੋਰੀ ਪਾਇਆ ਹੋਇਆ ਕਿ ਜਿਸ ਵਗਾ ਕੋਰ ਕਿਤਾਬ ਮਾਣ ਜਾਂ ਸਨਮਾਨ ਕੋਈ ਨਹੀਂ ਸਕਦਾ ਪਿੱਛੇ ਜੇ ਮੇਰਾ ਨਾਮ ਆਉਂ ਸੋਇਆ ਸ਼ੋਮਣੀ ਲਾਗੀ ਪੰਜਾਬ ਗਵਰਨਮੈਂਟ ਵੱਲੋਂ ਤੇ ਮੈਂ ਉੱਥੇ ਵੀ ਕਹੇ ਲਾ ਕਿ ਮੈਂ ਮੇਰੇ ਲਈ ਸਭ ਤੋਂ ਵੱਡਾ ਆਵਾਜ਼ ਹੈ ਗੁਰੂ ਰਾਮਦਾਸ ਜੀ ਦੀ ਸਵਾ ਤੇ ਕੋਣ ਜਾਣਦਾ ਸਿਰਵਿੰਦਰ ਸਿੰਘ ਕੋਣ ਹੈ ਇਸ ਸਾਰੇ ਤੇ ਸਾਰੇ ਗ੍ਰਾਮ ਦਾਸਪਾਤ ਸੇਵਾ ਦਾ ਸਤਕਾ ਹੈ ਜਿੱਥੇ ਅ 38 ਸਾਲ ਹੋ ਗਏ ਹਨ ਮੈਨੂੰ ਉਸ ਦਾਦੇ ਸੇਵਾ ਨਾਲ ਬੰਨਿਆ ਹੋਇਆ ਪਰ ਜਦੋਂ ਘਰ ਚੋਂ ਪਿਆਰ ਮਿਲੇ, ਘਰ ਚੋਂ ਸਤਕਾਰ ਮਿਲੇ, ਘਰ ਚੋਂ ਮਾਣ ਮਿਲੇ ਤੇ ਹੂਲ ਫਕਰ ਮਹਿਸੂਸ ਹੁੰਦਾ ਹੈ। ਸੋ ਤੁਸੀਂ ਪਿਆਰ ਬਖਸ਼ ਕੀਤਾ ਹੈ। ਮੈਂ ਤੁਹਾਡੇ ਪਿਆਰ ਸਤਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹ ਵੀ ਮੈਂ ਬੇਨਤੀ ਕਰਦਾ ਕਿ ਕਦੀ ਮੇਰੇ ਲਈ ਕਿਤੇ ਵੀ ਜਰੂਰਤ ਹੋਵੇ ਤੁਸੀਂ ਜਦੋਂ ਮਰਜ਼ੀ ਮੈਨੂੰ ਹੁਕਮ ਕਰ ਸਕਦੇ ਹੋ ਦਾਸ ਤੁਹਾਡੇ ਲਈ ਵਿਸ਼ੇ ਸੇਵਾਦਰਪਨ ਕੇ ਹਾਜ਼ਰ ਹੋਇਆ ਗਾਇਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ